ਉਹ ਸੰਕਟ ਦੀ ਘੜੀ ਆ ਪੰਜਾਬ ਪੰਜਾਬ ਫੂਟਬਾਲ ਆ ਪੰਜਾਬ ਦੇਸ਼ ਜਦੋਂ ਵੀ ਦੇਸ਼ ਸੰਕਟ ਚ ਆਇਆ ਤਾਂ ਪੰਜਾਬ ਨਾਲ ਖੜਿਆ ਚਾਹੇ ਉਹ ਹਰੀ ਕ੍ਰਾਂਤੀ ਹੋਵੇ ਚਾਹੇ ਆਜ਼ਾਦੀ ਲੈਣੀ ਹੋਵੇ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ ਤੇ ਅੱਜ ਪੰਜਾਬ ਸੰਕਟ ਚ ਹੈ ਤਾਂ ਮੈਂ ਉਮੀਦ ਕਰਦਾ ਕਿ ਦੇਸ਼ ਪੰਜਾਬ ਨਾਲ ਸਰ ਹਰ ਮੈਂ ਮੈਂ ਹੱਥ ਮੰਗਦਾ ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ 50000 ਕਰੋੜ ਜੀਐਸਟੀ ਦਾ 8000 ਕਰੋੜ ਆਡੀਐਫ ਦਾ ਸਾਡਾ ਉਹੀ ਦੇ ਦੇਣ ਅਸੀਂ ਉਹਦੇ ਨਾਲ ਸਾਰ ਲਾਂਗੇ ਤੁਹਾਨੂੰ ਆਇਆ ਜੀ ਕੇਂਦਰ ਤੋਂ ਨਹੀਂ ਪੀਐਮ ਸਾਹਿਬ ਨੇ ਗੱਲ ਕੀਤੀ ਹੈ ਦੇਖੋ ਇਹ ਹਾਲਾਤ ਇਦਾਂ ਹੋਣੇ ਨਹੀਂ ਚਾਹੀਦੇ ਮਤਲਬ ਆਪਾਂ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ ਜਿਦਾ ਘਰਾਂ ਦੀਆਂ ਛੱਤਾਂ ਤੋਂ ਜਾ ਫਿਰ ਜਿਨੇ ਕੱਲ ਮੈਂ ਗਿਆ ਸੀ ਉਥੇ ਪੁਲਾਂ ਤੇ ਬੈਠੇ ਲੋਕ ਕਿਉਂਕਿ ਲੋਕ ਪਰਿਵਾਰ ਨਹੀਂ ਛੱਡਦੇ ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ 20 ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ ਪਰ ਲੋਕ ਕਹਿੰਦੇ ਸੀ ਘਰ ਨਹੀਂ ਛੱਡਣੇ ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ ਅਸ਼ੂ ਡੰਗਰ ਨੇ ਉਥੇ ਕਹਿੰਦੇ ਅਸੀਂ ਚੱਤਾ ਤੇ ਬਹਿ ਜਾਵਾਂਗੇ ਸੁਰਾਸ਼ਨ ਪਾਣੀ ਦੇਣ ਤੋਂ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ ਇੰਡੀਅਨ ਆਰਮੀ ਦਾ ਜੋ ਉਹਨੇ ਵੀ ਵੀ ਹੈਲੀਕਾਪਟਰ ਆਉਦੇ ਚੱਲ ਰਹੇ ਨੇ ਸਭ ਮਾਤਾਪਾਂ ਦੇ ਬੰਗਾਨੇ ਦੇ ਲੱਕੇ ਬੰਦੂ ਲੱਕੇ ਪੁੱਛੀ ਲੰਦੇ ਮਾਤਾ ਡੈਮ ਨੇ ਜਾਂ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ ਉਹ ਅਜੇ ਤੱਕ ਅਜੇ ਤੱਕ ਹੈ ਅਜੇ ਤੱਕ ਡੈਮ ਡੈਮ ਜਿਹੜੇ ਦੇ ਸੀ ਜੁਗਤ ਤਿੰਨ ਮੇਨ ਡੈਮ ਨੇ ਰੰਜੀਤ ਸਾਗਰ ਪੌਂਗ ਡੈਮ ਤੇ ਪਾਖੜ ਤਿੰਨੋਂ ਸੇਫ ਨੇ ਅਜੇ ਤੱਕ ਪਰ ਜੇ ਤਹਾਂ ਤੋਂ ਪਾਣੀ ਨਾ ਆਵੇ ਜਿਵੇਂ ਹੁਣ ਕੋ ਮੌਸਮ ਠੀਕ ਹੋ ਗਿਆ ਕੁਦਰਤ ਉਮਰੇ ਕੋਈ ਮਾਰ ਨਹੀਂ ਜੇ ਉਪਰੋਂ ਕਿਉਂਕਿ ਪਾਣੀ ਉਪਰੋਂ ਆਉਂਦਾ ਹੁਣ ਮੈਂ ਮਾਚਲ ਨੂੰ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਪਾਣੀ ਰੋਕ ਲਓ ਉਹ ਕਿਵੇਂ ਰੋਕ ਲੈਣਗੇ ਉਹਨਾਂ ਦਾ ਵੀ ਕੁਦਰਤੀ ਬਹਾਅ ਜਿਹੜਾ ਹੈ ਇਧਰ ਨੂੰ ਬਾਈਕ ਨਾ ਲੱਗਿਆ ਨਾ ਨਦੀਆਂ ਖਾਣ ਹੋ ਗਿਆ ਇਹਨਾਂ ਦਾ ਤੇ ਬਾਬਰ ਹੋ ਗਿਆ ਨਹੀਂ ਨਹੀਂ ਅਸੀਂ ਕਾਸ਼ਤਕਾਰਾਂ ਦੇਵਾਂਗੇ ਕਿ ਜਿੰਨਾ ਜਿੰਨਾ ਜਿੰਨਾਂ ਦੀਆਂ ਟਾਈਮ ਦੇ ਵਿੱਚ ਭਾਵੇਂ ਚਾਹੇ ਉਹ ਇਹਨਾਂ ਦੇ ਨਾਮ ਰਿਸਟਰੀ ਨਹੀਂ ਹੈਗੀ ਚਾਹੇ ਜੋ ਮਰਜੀ ਹੈ ਪਰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਪੈਸੇ ਮਿਲਣਗੇ ਬਸ ਕੋਈ ਲੋਕਾਂ ਚ ਕਿ ਜੇਕਰ ਕੋਈ ਪੋਸਿਬਲ ਹੋਏਗਾ ਜੀ ਸਰਦਾਰੀ ਪਰਸਲ ਕਰਾਂਗੇ ਜੋ ਕਾਸਤਕਾਰ ਹੈ ਜੇ ਤੁਸੀਂ ਇਹ ਕਰ ਦੋ ਕਿ ਕਾਸਤਕਾਰ ਨੂੰ ਮਿਲ ਜੇ ਜੋ ਉੱਥੇ ਖੇਤੀ ਕਰਦਾ ਉਹਨੂੰ ਪੈਸੇ ਮਿਲੇਗਾ ਬਹੁਤ ਤਾਂ ਮਿਲੇਗਾ ਮਿਲੇਗਾ ਇਹਨਾਂ ਦੀਆਂ ਗਰੀਬਾਂ ਦੀਆਂ ਜ਼ਮੀਨਾਂ ਪੱਕੀਆਂ ਮੰਗ ਇਹ ਸੈਂਟਰ ਸਰਕਾਰ ਦਾ ਮੁੱਦਾ ਹੈ ਉੱਤੇ ਠਹਾਉਂਗਾ ਇਵਨ ਇਵਨ ਡੀਸਿਲਟਿੰਗ ਵੀ ਇਹ ਤਾਂ ਮਿੱਟੀ ਕੱਢਣੀ ਵੀ ਸੈਂਟਰ ਸਰਕਾਰ ਦਾ ਮੁੱਦਾ ਹੈ ਮੈਂ ਉਹਨਾਂ ਕੋਲੇ ਮੁੱਦਾ ਠਾਊਂਗਾ ਇਹ ਕਿ ਜੀ ਸਾਨੂੰ ਮਿੱਟੀ ਤਾਂ ਕੱਢ ਲੈਣ ਦਿਓ ਮੈਂ ਤਾਂ ਮੈਂ ਦੱਸਵਾ ਆਦਮ ਜਿੰਨੇ ਮੈਂ ਕਰਾ ਰਿਹਾ ਨਿਕਲਿਆ ਆ ਮੈਂ ਤਾਂ ਪਰ ਕਹਿ ਰਹੇ ਕਿ ਮਿੱਟੀ ਜਿਹੜੀ ਆ ਕੱਢਣੀ ਜ਼ਰੂਰੀ ਆ ਤਾਂ ਇਹਨੂੰ ਨਪਿੰਦਰ ਨਪਿੰਦਰ ਇਹ ਸੈਂਟਰ ਸਰਕਾਰ ਦਾ ਮੁੱਦਾ ਪਰ ਮੈਂ ਉੱਥੇ ਜਾ ਕੇ ਮੁੱਦਾ ਠਾਊਂਗਾ ਇਹ ਕਿ ਜੀ ਕਟੋਕਟ ਹੁਣ ਤਾਂ ਸਾਨੂੰ ਤੁਸੀਂ ਸਾਡਾ ਹਾਲ ਦੇਖ ਲਿਆ ਕਿ ਹੁਣ ਤਾਂ ਸਾਨੂੰ ਅਲਾਉ ਕਰ ਦਿਓ ਕਿ ਸੀ ਮਿੱਟੀ ਕੱਢ ਲੈਣ ਲੋਕ ਤੇ ਇਹ ਦਰਿਆ ਜਿਹੜੇ ਨੇ ਇਹ ਥੋੜਾ ਜਿਹਾ ਮਤਲਬ ਬਗ ਜਾਣ ਤੇ ਪੀਐਮ ਸਾਹਿਬ ਨਾਲ ਅੱਜ ਗੱਲ ਵੀ ਹੋਈ ਹੈ ਕੁਝ ਜੀ ਉਹਨਾਂ ਨੇ ਉਹਨਾਂ ਨੇ ਹਾਲਚਲ ਪੁੱਛਿਆ ਐ ਪੰਜਾਬ ਦਾ ਤੇ ਕੱਲ ਐਚਐਮ ਸਾਹਿਬ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਹਾਲਚਲ ਪੁੱਛਿਆ ਕਿ ਕਿਵੇਂ ਆ ਲੱਗਦਾ ਨੇ 60 ਕਰੋੜ ਦੀ ਮੰਗ ਤੁਸੀਂ ਕੀਤੀ ਉਹ ਮਿਲੇਗੀ ਫਿਰ ਪੰਜਾਬ ਨੂੰ 60 ਕਰੋੜ ਨਹੀਂ 60 ਹਜ਼ਾਰ ਕਰੋੜ ਦੀ ਮੰਗ ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ ਮਾਨ ਸਾਹਿਬ ਇੱਕ